ਪਾਕਿਸਤਾਨੀ ਬੰਦਿਆਂ ਦੀ ਵੀਡੀਓ ਆ, ਉਹ ਕਹਿੰਦਾ ਵੀ ਜ਼ਿੰਦਗੀ 'ਚ ਕਿਹੜੀ ਚੀਜ਼ ਸਭ ਤੋਂ ਔਖੀ ਮਿਲਦੀ ਆ, ਜਿਹਨੂੰ ਕਿ ਆਪਾਂ ਕੀਮਤੀ ਕਹਿ ਲਈਏ, ਜਿਹੜੀ ਹਰ ਕੀਮਤ ਤੇ ਨਹੀਂ ਮਿਲਦੀ, ਹਰ ਈਜ਼ੀਲੀ ਨਹੀਂ ਮਿਲਦੀ ਹਰੇਕ ਬੰਦੇ ਨੂੰ। ਤਾਂ ਉਹਨਾਂ 'ਚ ਬਹਿਸ ਚੱਲ ਪਈ। ਇੱਕ ਤਾਂ ਕਹਿੰਦਾ ਵੀ ਮਾਂ, ਮਾਂ ਤੁਹਾਨੂੰ ਹਰ ਕਿਸੇ ਰੂਪ 'ਚ ਨਹੀਂ ਮਿਲਦੀ ਹੈਗੀ, ਬਹੁਤ ਔਖਾ। ਤਾਂ ਜਿਹੜਾ ਦੂਜਾ ਬੰਦਾ ਸੀ, ਉਹਨੇ ਆਪਦੇ ਹੀ ਤਰਕ ਦਿੱਤੇ। ਤਰਕ ਕੀ ਦਿੰਦਾ ਉਹ ਬੰਦਾ? ਕਹਿੰਦਾ ਵੀ ਮੇਰੇ ਵਿਆਹ ਤੋਂ ਬਾਅਦ ਮੇਰੇ ਬੱਚੇ ਸੀਗੇ ਛੋਟੇ ਛੋਟੇ, ਇੱਕ ਐਕਸੀਡੈਂਟ ਦੇ ਵਿੱਚ ਕਹਿੰਦਾ ਮੇਰੇ ਬੱਚਿਆਂ ਦੀ ਦੋਨਾਂ ਦੀ ਡੈਥ ਹੋ ਗਈ। ਤਾਂ ਕਹਿੰਦਾ ਪਿੰਡ ਦੇ ਜਿਹੜੇ ਬੱਚੇ ਸੀਗੇ, ਉਹ ਮੈਨੂੰ ਆ ਕੇ ਕਹਿੰਦੇ ਨੇ ਵੀ ਚਾਚਾ, ਮਨ ਤੇ ਨਾ ਲਾਈਂ, ਅੱਜ ਤੋਂ ਅਸੀਂ ਉਹ ਤੇਰੇ ਪੁੱਤ ਆ। ਕਹਿੰਦਾ ਮੈਂ ਹੌਸਲਾ ਕੀਤਾ ਵੀ ਚੱਲ ਕੋਈ ਗੱਲ ਨਹੀਂ, ਜੋ ਅੱਲਾਹ ਤਾਲਾ ਨੂੰ ਮਨਜ਼ੂਰ ਤਾਂ ਪ੍ਰਮਾਤਮਾ ਨੂੰ ਹੋ ਗਿਆ। ਤਾਂ ਉਵੇਂ ਹੀ ਉਹ ਕਹਿੰਦਾ ਵੀ ਥੋੜਾ ਜਿਹਾ ਚਿਰ ਬਾਅਦ ਮੇਰੇ ਅੱਬੂ ਦੀ, ਮੇਰੇ ਬਾਪੂ ਦੀ ਮੌਤ ਹੋ ਗਈ। ਤਾਂ ਪਿੰਡ ਦਾ ਹਰੇਕ ਬਜ਼ੁਰਗ ਆ ਕੇ ਕਹਿੰਦਾ ਮੈਨੂੰ ਕਹਿੰਦਾ ਵੀ ਅੱਜ ਤੋਂ ਬਾਅਦ ਤੂੰ ਟੈਨਸ਼ਨ ਨਾ ਲਈ, ਸਾਨੂੰ ਆਪਦੇ ਪਿਓ ਦੇ ਬਰਾਬਰ ਸਮਝੀ, ਅਸੀਂ ਤੇਰੇ ਪਿਓ ਹੀ ਆ, ਤੇਰੇ ਪਿਓ ਦੇ ਹਾਣੀ ਆ। ਕਹਿੰਦਾ ਮੈਂ ਕਿਹਾ ਵੀ ਕੋਈ ਗੱਲ ਨਹੀਂ, ਤੁਸੀਂ ਕਹਿ ਤਾ ਮੈਂ ਮੰਨ ਲਿਆ। ਕੁਦਰਤ ਦਾ ਕਹਿੰਦਾ ਇਹੋ ਜਿਹਾ ਹਿਸਾਬ ਕਿਤਾਬ ਹੋਇਆ, ਥੋੜਾ ਜਿਹਾ ਚਿਰ ਬਾਅਦ ਕਹਿੰਦਾ ਮੇਰੀ ਮਾਂ ਦੀ ਵੀ ਮੌਤ ਹੋ ਗਈ। ਜਦੋਂ ਮੇਰੀ ਮਾਂ ਦੀ ਮੌਤ ਹੋਈ, ਕਹਿੰਦਾ ਹਰੇਕ ਜਨਾਨੀ ਆਉਂਦੀ ਆ, ਮੈਨੂੰ ਗਲ ਨਾਲ ਲਾ ਕੇ ਹੌਸਲਾ ਦਿੰਦੀ ਆ ਵੀ ਪੁੱਤਰਾ, ਕੋਈ ਗੱਲ ਨਹੀਂ, ਕੁਦਰਤ ਮੂਹਰੇ ਕਿਹਦਾ ਜ਼ੋਰ ਆ, ਜੇ ਪਰਮਾਤਮਾ ਨੇ ਤੇਤੋਂ ਤੇਰੀ ਮਾਂ ਖੋਹੀ ਆ ਤਾਂ ਤੂੰ ਸਾਨੂੰ ਆਪਦੀ ਮਾਂ ਹੀ ਸਮਝ, ਕੋਈ ਫਰਕ ਨਹੀਂ ਹੈਗਾ। ਤਾਂ ਉਹ ਕਹਿੰਦਾ ਵੀ ਚਲੋ, ਮੈਂ ਜਵਾਕ ਦੀ ਥਾਂ ਤੇ ਜਵਾਕਾਂ ਨੂੰ ਆਪਦੇ ਜਵਾਕ ਸਮਝਣ ਲੱਗ ਗਿਆ ਲੋਕਾਂ ਦੇ ਨੂੰ, ਜਿਹੜੇ ਚਾਚੇ ਤਾਏ ਤੇ ਉਹਨਾਂ ਨੂੰ ਮੈਂ ਆਪਦੇ ਪਿਓ ਮੰਨਣ ਲੱਗ ਗਿਆ। ਤੇ ਜਿਹੜੀ ਮਾਂ ਦੀ ਮੌਤ ਹੋਈ, ਕਹਿੰਦਾ ਜਦੋਂ ਆਸ ਗੁਆਂਢ ਦੀਆਂ ਜਨਾਨੀਆਂ ਸਾਡੇ ਘਰੇ ਆਉਣ ਤਾਂ ਮੈਂ ਉਹਨਾਂ ਨੂੰ ਮਾਂ ਕਹਿਣ ਲੱਗ ਗਿਆ ਵੀ ਹੌਸਲਾ ਵੀ ਤਾਂ ਦੇਣਾ ਕਿਸੇ ਤਰ੍ਹਾਂ। ਕੁਦਰਤ ਦਾ ਕਹਿੰਦਾ ਇੱਕ ਦਿਨ ਐਡਾ ਕਹਿਰ ਹੋਇਆ, ਮੇਰੀ ਘਰ ਵਾਲੀ ਦੀ ਵੀ ਮੌਤ ਹੋ ਗਈ। ਕਹਿੰਦਾ ਮੈਂ ਜਦੋਂ ਘਰ ਵਾਲੀ ਦੀ ਮੌਤ ਹੋ ਗਈ ਤਾਂ ਮੈਂ ਬਹੁਤ ਉਡੀਕ ਕੀਤੀ ਵੀ ਕੋਈ ਜਨਾਨੀ ਆਊਗੀ, ਮੈਨੂੰ ਹੌਸਲਾ ਦਊਗੀ ਵੀ ਪੁੱਤਰਾ, ਜੇ ਉਹਦੀ ਮੌਤ ਹੋ ਗਈ ਤਾਂ ਕੋਈ ਗੱਲ ਨਹੀਂ, ਅੱਜ ਤੋਂ ਤੂੰ ਸਾਨੂੰ ਸਾਡੀ ਆਪਦੀ ਘਰ ਵਾਲੀ ਸਮਝ ਲਾ। ਉਹ ਦਿਨ ਆ ਕਹਿੰਦਾ ਅੱਜ ਦਾ ਦਿਨ ਆ, ਕੋਈ ਵੀ ਜਨਾਨੀ ਨਹੀਂ ਆਈ ਹੈਗੀ ਇਹ ਗੱਲ ਕਹਿਣ। ਤਾਂ ਕਰਕੇ ਕਹਿੰਦਾ ਮੈਂ ਕਹਿਣਾ ਵੀ ਮਾਂ ਵੀ ਮਿਲ ਜੂਗੀ, ਬਾਪ ਵੀ ਮਿਲ ਜੂ, ਜਵਾਕ ਵੀ ਮਿਲ ਜਾਣਗੇ, ਪਰ ਜਨਾਨੀ ਨਹੀਂ ਲੱਭਦੀ ਕਿਤੇ ਵੀ।
ਸਭ ਤੋਂ ਕੀਮਤੀ ਜਨਾਨੀ ਹੈ ਇਸ ਸੰਸਾਰ ਤੇ ਕਹਿੰਦਾ, ਨਹੀਂ ਤਾਂ ਤੁਸੀਂ ਅਜਮਾ ਕੇ ਦੇਖ ਲਓ, ਸਾਰੇ ਰਿਸ਼ਤੇ ਮਿਲ ਜਾਣਗੇ ਸਿਵਾਏ ਇੱਕ ਜਨਾਨੀ ਤੋਂ। ਕਿਸੇ ਨੇ ਨਹੀਂ ਕਹਿੰਦਾ ਮੇਰਾ ਸਾਥ ਦਿੱਤਾ। ਮੈਂ ਅੱਜ ਵੀ ਉਹ ਚੀਜ਼ ਨੂੰ ਯਾਦ ਕਰ ਕਰ ਰੋਨਾ। ਬਹੁਤ ਫਨੀ ਜਿਹੀ ਸਟੋਰੀ ਆ ਉਹਦੀ ਬੰਦੇ ਦੀ, ਬਹੁਤ ਫਨੀ ਜਿਹੇ ਤਰੀਕੇ ਨਾਲ ਦੱਸਦਾ। ਸਰਚ ਕਰਕੇ ਦੇਖਿਓ, ਜਨਾਨੀ ਨਹੀਂ ਲੱਭਦੀ, ਜਨਾਨੀ ਨਹੀਂ ਲੱਭਦੀ। ਤੁਸੀਂ YouTube ਤੇ ਸਰਚ ਕਰ ਲਿਓ, ਤੁਹਾਨੂੰ ਲੱਭ ਜੂਗੀ ਉਹਦੀ ਵੀਡੀਓ। ਕਹਿੰਦਾ ਸਾਰੇ ਰਿਸ਼ਤੇ ਲੱਭ ਜਾਣਗੇ। ਫਿਰ ਉਹਨੇ ਉਹ ਜਿਹੜੇ ਕਹਿੰਦੇ ਹੁੰਦੇ ਆ ਮਾਂ ਗਾਲਾਂ, ਮਾਂ ਦੀਆਂ ਗਾਲਾਂ ਘਿਓ ਦੀਆਂ ਲਾਲਾਂ, ਕਹਿੰਦਾ ਐਵੇਂ ਥੋੜ੍ਹਾ ਸਾਡੇ ਬਜ਼ੁਰਗ ਕਹਿੰਦੇ ਨੇ ਵੀ ਜਨਾਨੀ ਦੀਆਂ ਗਾਲਾਂ ਘਿਓ ਦੀਆਂ ਲਾਲਾਂ ਹੁੰਦੀਆਂ ਨੇ। ਜੇ ਜਨਾਨੀ ਕਹਿ ਵੀ ਦਵੇ ਦੋ ਅੱਖਰ ਤਾਂ ਬਰਦਾਸ਼ਤ ਕਰਨੇ ਚਾਹੀਦੇ ਆ। ਜਨਾਨੀ ਤੋਂ ਬਾਅਦ ਕਹਿੰਦਾ ਕੌਣ ਕਹਿੰਦਾ, ਕੌਣ ਗਾਲ ਕੱਢਦਾ, ਕੌਣ ਆਪਦਾ ਹੱਕ ਜਤਾਉਂਦਾ ਕਿਸੇ ਤੇ? ਕੋਈ ਨਹੀਂ ਜਤਾਉਂਦਾ। ਕਹਿੰਦਾ ਮੇਰੇ ਤੇ ਮੈਂ ਇਕੱਲਾ ਰਹਿ ਗਿਆ। ਸੋ ਬਹੁਤ ਵਧੀਆ, ਕਹਿਣ ਦਾ ਮਤਲਬ ਇਹ ਆ, ਸਰਚ ਕਰਕੇ ਦੇਖਿਓ, ਜਨਾਨੀ ਨਹੀਂ ਲੱਭਦੀ। ਮੈਂ ਤਾਂ ਪਾਣੀ ਲਾਉਂਦਾ ਸੀ ਗੋਭੀ ਨੂੰ, ਮੇਰੇ ਯਾਦ ਆ ਗਈ। ਮੈਂ ਕਿਹਾ ਚਲੋ ਦੋ ਤਿੰਨ ਦਿਨ ਹੋ ਗਏ ਵੀਡੀਓ ਨਹੀਂ ਸ਼ੇਅਰ ਕੀਤੀ ਤੁਹਾਡੇ ਨਾਲ, ਨਾਲੇ ਸ਼ੇਅਰ ਕਰਦੇ ਹਾਂ, ਨਾਲੇ ਤੁਹਾਨੂੰ ਗੱਲ ਸੁਣਾਉਂਦੇ ਹਾਂ। ਗੋਭੀ ਆਪਣੀ ਤਿਆਰ ਆ। ਤੁਸੀਂ ਕਹੋਗੇ ਗੋਭੀ ਨੂੰ ਕੀ ਹੋ ਗਿਆ? ਗੋਭੀ ਨੂੰ ਕੁਝ ਨਹੀਂ ਹੋਇਆ, ਗੋਭੀ ਹੋ ਗਈ ਤਿਆਰ ਆ। ਦੇ ਆਹ ਬਣ ਗਿਆ, ਇਹਦੇ ਵਿੱਚ ਵੀ ਬਣ ਗਿਆ ਆ ਜਿੱਥੇ ਪਾਣੀ ਪੈਂਦਾ। ਪੱਤਾ ਹੋ ਗਿਆ ਤਾਂ ਜ਼ਿਆਦਾ ਗੋਭੀ ਦਾ, ਬੇਹਿਸਾਬ ਪੱਤਾ ਹੋ ਗਿਆ ਤਾਂ ਤਾਂ ਕਰਕੇ ਪੱਤਾ ਕੱਟ ਕਰਤਾ, ਪੱਤਾ ਪਾਤਾ ਡੰਗਰਾਂ ਨੂੰ। ਕੱਲ੍ਹ ਇੱਕ ਵੀ ਪੱਤਾ ਨਹੀਂ ਸੀ ਛੱਡਿਆ, ਇੱਕ ਇੱਕ ਪੱਤਾ, ਪਰ ਫੇਰ ਵੀ ਰਾਤੋਂ ਰਾਤ ਨਿਕਲਿਆ ਆ। ਹੁਣ ਪਾਣੀ ਲਾਤਾ, ਤੁਹਾਨੂੰ ਇੱਕ ਅੱਧੇ ਦਿਨ ਚ ਫੇਰ ਦਿਖਾਊਂਗਾ ਵੀ ਕਿੰਨੀ ਛੇਤੀ ਗਰੋਥ ਕਰਦਾ ਪੱਤਾ। ਇਹ ਪੱਤਾ ਕੱਟਣਾ ਮੇਰਾ ਗਲਤ ਆ ਜਾਂ ਸਹੀ ਆ, ਕਮੈਂਟ ਜ਼ਰੂਰ ਕਰਿਓ। ਮੈਨੂੰ ਦੋ ਤਿੰਨ ਨੇ ਤਾਂ ਕਿਹਾ ਵੀ ਤੂੰ ਬਹੁਤ ਗਲਤ ਕੀਤਾ, ਪਰ ਮੈਂ ਜੇ ਨਾ ਕੱਟਦਾ ਬਾਈ, ਜਿਵੇਂ ਗੋਭੀ ਦੇ ਵਿੱਚ ਗੋਭੀ ਲੱਗੀ ਹੋਈ ਆ ਜ਼ਿਆਦਾ ਨੇੜੇ, ਐਵੇਂ ਫਿਰ ਇਹ ਟੇਢੀ ਹੋਈ ਜਾਂਦੀ ਆ। ਦੇਖੋ ਸਾਰੀ ਉਹ ਟੇਢੀ ਹੋਈ ਹੋਈ ਆ, ਫਿਰ ਗੋਭੀ ਨਹੀਂ ਹੈਗੀ। ਹੁਣ ਇਹੀ ਆ ਵੀ ਇੱਕ ਦੋ ਦਿਨ ਲੇਟ ਹੋ ਜੂ ਫੁੱਲ ਵੱਢਣ 'ਚ, ਕੋਈ ਚੱਕਰ ਨਹੀਂ। ਉਹ ਇੱਧਰ ਵੀ ਆ। ਕਮੈਂਟ ਕਰਿਓ ਵੀ ਪੱਤਾ ਸਹੀ ਆ ਕੱਟਣਾ ਜਾਂ ਗਲਤ ਆ। ਵੀਡੀਓ ਦੇਖਣ ਲਈ ਧੰਨਵਾਦ ਸਾਰਿਆਂ ਦਾ। ਮਿਲਾਂਗੇ ਬਹੁਤ ਜਲਦੀ ਨਵੇਂ ਕਿਸੇ ਵੀਡੀਓ ਦੇ ਨਾਲ, ਉਦੋਂ ਤੱਕ ਧੰਨਵਾਦ ਸਾਰਿਆਂ ਦਾ। Thank you.